ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਬੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਸੇਲ ਦੇ ਵਿੱਚ ਸੂਟ। ਇਹ ਜਿਹੜੇ ਸੂਟ ਸੀ, ਇਹਨਾਂ ਦੇ ਪ੍ਰਾਈਸ ਪਹਿਲਾਂ 650 ਤੋਂ ਲੈ ਕੇ 700 ਤੱਕ ਸੀਗੇ। ਇਹ ਸਾਰੇ ਸੂਟ ਹੁਣ ਤੁਹਾਨੂੰ 500 ਦੇ ਵਿੱਚ ਮਿਲਣਗੇ। ਤੇ ਇਹ ਦੇਖੋ ਆਪਣਾ ਪਹਿਲਾ ਸੂਟ, ਇਹ ਹੈਗਾ ਪੈਰਟ ਕਲਰ। ਇਹ ਦੇਖੋ, ਇਹਦਾ ਨੈਕ ਬਣਿਆ ਹੋਇਆ। ਉਸ ਤੋਂ ਬਾਅਦ ਇਹ ਆ ਗਈ ਇਹਦੀ ਬਾਟਮ ਐਂਡ ਕਾਟਨ ਦਾ ਇਹਦਾ ਆਊਗਾ ਦੁਪੱਟਾ। ਇਹ ਸੂਟ ਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਫਰਸਟ ਕਲਰ ਇਹ ਹੋ ਗਿਆ, ਸੈਕੰਡ ਹੋ ਗਿਆ ਗ੍ਰੇ, ਥਰਡ ਹੋ ਗਿਆ ਇਹ ਫਰੋਜੀ ਕਲਰ ਐਂਡ ਫੋਰਥ ਹੋ ਗਿਆ ਇਹ ਕੈਰਟ ਕਲਰ। ਇਹ ਜਿਹੜੇ ਚਾਰੇ ਸੂਟ ਨੇ, ਤੁਹਾਨੂੰ 5-500 ਰੁਪਏ ਦੀ ਰੇਂਜ ਦੇ ਵਿੱਚ ਮਿਲਣਗੇ। ਜਿਹੜਾ ਸੈਕੰਡ ਹੈਗਾ, ਇਹ ਹੈਗਾ ਆਪਣਾ ਮੋਰ ਪੰਖੀਆ ਕਲਰ ਆ ਇਹ। ਇਹਦੇ ਵੀ ਦੇਖੋ ਨੈਕ ਦੇ ਉੱਪਰ ਵਰਕ ਕੀਤਾ ਹੋਇਆ। ਇਹ ਆਊਗੀ ਇਹਦੀ ਬਾਟਮ ਐਂਡ ਇਹ ਆਊਗਾ ਇਹਦਾ ਦੁਪੱਟਾ ਜ਼ਿਗਜ਼ੈਗ ਵਾਲਾ। ਇਹ ਸੂਟ ਵੀ ਤੁਹਾਨੂੰ 500 ਦੀ ਰੇਂਜ 'ਚ ਪਊਗਾ। ਇਹ ਸਿੰਗਲ ਸੂਟ ਆ। ਜਿਹੜਾ ਥਰਡ ਸੂਟ ਆ, ਇਹਦੇ ਦੇਖੋ ਨੈਕ ਦੇ ਉੱਤੇ ਪੈਚ ਵਰਕ ਆ ਤੇ ਇਹ ਆਊਗੀ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਦੁਪੱਟਾ। ਇਹ ਸੂਟ ਦੇ ਵਿੱਚ ਤੁਹਾਨੂੰ ਦੋ ਦੋ ਕਲਰ ਮਿਲ ਜਾਣਗੇ। ਦੋ ਕਲਰ ਤੁਹਾਨੂੰ ਗ੍ਰੀਨ ਮਿਲਣਗੇ ਐਂਡ ਦੋ ਕਲਰ ਤੁਹਾਨੂੰ ਮਿਲਣਗੇ ਮਹਿਰੂਨ ਕਲਰ ਦੇ ਵਿੱਚ। ਇਹ ਦੇਖੋ, ਇਹ ਸੂਟ ਆ ਜਿਹੜਾ, ਇਹ ਸੂਟ ਪਹਿਲਾਂ ਦੇਖੋ 600 ਦਾ ਸੀਗਾ, ਇਹ ਸੂਟ ਵੀ ਹੁਣ ਤੁਹਾਨੂੰ 500 ਦਾ ਪਏਗਾ। ਇਹ stock clearence sale ਆ, ਤੁਸੀਂ ਇਸ ਸੇਲ ਦਾ ਵੱਧ ਤੋਂ ਵੱਧ ਲਾਭ ਉਠਾਓ। ਨੈਕਸਟ ਜਿਹੜਾ ਸੂਟ ਆ, ਇਹ ਪਿਓਰ ਕੈਂਬਰਿਕ ਦਾ ਸੂਟ ਆ। ਇਹਦੇ ਨਾਲ ਪਿਓਰ ਦਾ ਦੁਪੱਟਾ ਆਊਗਾ, ਪ੍ਰਿੰਟਡ ਦੁਪੱਟਾ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇਹ ਦੇਖੋ, ਚਾਰ ਕਲਰ ਇਹਦੇ ਵਿੱਚ ਹੋ ਗਏ। ਜਿਹੜਾ ਨੈਕਸਟ ਸੂਟ ਆ, ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਸੂਟ ਦਿਖਾਇਆ, ਉਹਦੇ ਵਿੱਚ ਹੀ ਇਹ ਦੂਜਾ ਡਿਜ਼ਾਈਨ ਆ। ਇਹਦਾ ਵੀ ਪਿਓਰ ਦਾ ਦੁਪੱਟਾ, ਕੈਂਬਰਿਕ ਦਾ ਸੂਟ ਆ ਇਹ। ਸੈਕਿੰਡ ਕਲਰ ਇਹਦਾ ਇਹ ਆ ਗਿਆ, ਥਰਡ ਇਹ ਆ ਗਿਆ ਰੈੱਡ ਤੇ ਫੋਰਥ ਕਲਰ ਹੈਗਾ ਇਹਦਾ ਬਲੈਕ।
ਹਾਂਜੀ, ਇਹ ਉਹਦੇ ਵਿੱਚ ਆ ਗਿਆ ਥਰਡ ਡਿਜ਼ਾਈਨ, ਪਿਓਰ ਦੇ ਦੁਪੱਟੇ ਨਾਲ ਹੀ ਹੈ ਇਹ ਵੀ। ਫਰਸਟ ਕਲਰ ਆ ਗਿਆ ਨੇਵੀ ਬਲੂ, ਸੈਕਿੰਡ ਆ ਗਿਆ ਬਲੈਕ, ਥਰਡ ਆ ਗਿਆ ਰੈੱਡ ਐਂਡ ਫੋਰਥ ਆ ਗਿਆ ਬੋਟਲ ਗ੍ਰੀਨ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜਾਂ ਡਾਇਰੈਕਟਲੀ ਕਾਲ ਵੀ ਕਰ ਸਕਦੇ ਹੋ, WhatsApp ਕਾਲ ਕਰ ਸਕਦੇ ਹੋ। ਮੇਰਾ ਨੰਬਰ ਹੈਗਾ 94654 40735। ਤੁਸੀਂ ਮੈਨੂੰ ਮੈਸੇਜ ਕਰੋ ਜਾਂ ਫਿਰ ਕਾਲ ਕਰੋ ਤੇ ਆਪਣਾ ਆਰਡਰ ਜਲਦੀ ਤੋਂ ਜਲਦੀ ਬੁੱਕ ਕਰਾਓ। ਜਿਹੜਾ ਇਹ ਆਪਣਾ ਸੇਲ ਆ, ਇਹ 15 ਤਰੀਕ ਤੱਕ ਹੈਗੀ ਆ, 15 ਜੂਨ ਤੱਕ। ਧੰਨਵਾਦ।